ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜ੍ਹਾ ਲਾਊਡ ਹੈ, ਪਰ ਇੱਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜ੍ਹਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇੱਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ। God bless you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜ੍ਹਾ ਲਾਊਡ ਹੈ, ਪਰ ਇੱਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜ੍ਹਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇੱਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ। God bless you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜ੍ਹਾ ਲਾਊਡ ਹੈ, ਪਰ ਇੱਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜ੍ਹਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ।